ਤੇ ਜੇ ਚੁੰਮਣ ਧਰ ਜਾਂਦਾ। ਤਪਦੀ ਰੇਤਾ ਤੇ ਜੇ ਚੁੰਮਣ ਧਰ ਜਾਂਦਾ, ਮਾਰੂ ਥਲ ਵਿੱਚ ਖੌਰੇ ਬੱਦਲ ਵਰ ਜਾਂਦਾ।
क्या ਬਾਤ ਹੈ।
ਤੇ ਜਾਣ ਸਮੇਂ ਤੂੰ ਜੇਕਰ ਅੱਖਾਂ ਭਰਦਾ ਨਾ, ਜਾਣ ਸਮੇਂ ਤੂੰ ਜੇਕਰ ਅੱਖਾਂ ਭਰਦਾ ਨਾ, ਔਖਾ ਸੌਖਾ ਸਾਡਾ ਵੀ ਫਿਰ ਸਰ ਜਾਂਦਾ। ਤੇ ਪੀਂਦੇ ਨਾ ਤਾਂ ਮੈਂ ਵੀ ਕਿੱਥੇ ਡਿੱਗਣਾ ਸੀ। ਵੈਸੇ ਮੈਂ ਪੀਂਦਾ ਨਹੀਂ ਹੈਗਾ ਜੀ।
ਪਰ ਡਿੱਗਣ ਦਾ ਤਜਰਬਾ ਜਾ ਰਿਹਾ।
ਪੀਂਦੇ ਨਾ ਤਾਂ ਮੈਂ ਵੀ ਕਿੱਥੇ ਡਿੱਗਣਾ ਸੀ, ਤੇ ਰਾਤ ਬਰਾਤੇ ਤੂੰ ਵੀ ਆਪਣੇ ਘਰ ਜਾਂਦਾ। ਇੱਕ ਵਾਰ ਅਜਮਾ ਕੇ ਲੈਂਦੇ ਵੇਖ ਭਲਾ, ਯੋਧਾ ਸੀ ਉਹ ਸੀਸ ਤਲੀ ਤੇ ਧਰ ਜਾਂਦਾ। ਤੇ ਮੈਂ ਮੇਰੀ ਨੂੰ ਮਾਰ ਮਨੋਂ ਜੇ ਤੂੰ ਲੈਂਦੀ, ਮੈਂ ਮੇਰੀ ਨੂੰ ਮਾਰ ਮਨੋਂ ਜੇ ਤੂੰ ਲੈਂਦੀ, ਮੈਂ ਵੀ ਤੇਰੇ ਉੱਤੇ ਪੱਕਾ ਮਰ ਜਾਂਦਾ। ਤੇ ਸਾਥ ਦਾ ਚੱਕੂ ਜੇਕਰ ਹੱਥ ਫੜਾਉਂਦੀ ਤੂੰ, ਸਾਥ ਦਾ ਚੱਕੂ ਜੇਕਰ ਹੱਥ ਫੜਾਉਂਦੀ ਤੂੰ, ਔਖਾ ਸੀ ਪਰ ਭਵ ਸਾਗਰ ਵੀ ਤਰ ਜਾਂਦਾ। ਤੇ ਤੇਰੇ ਕੋਲੇ ਬਣ ਬਣ ਸ਼ੇਰ ਵਿਖਾਉਂਦਾ ਜੋ, ਤੇਰੇ ਕੋਲੇ ਬਣ ਬਣ ਸ਼ੇਰ ਵਿਖਾਉਂਦਾ ਜੋ, ਕੀਟ ਪਤੰਗਿਆਂ ਤੋਂ ਹਰਵਿੰਦਰ ਡਰ ਜਾਂਦਾ। ਮਿਹਰਬਾਨੀ।